संयुक्त अध्यापक मोर्चा पंजाब के राज्य संयोजक सुखविंदर सिंह चहल और बलजीत सिंह सलाना ने कहा कि पंजाब सरकार सरकारी स्कूलों को खत्म करने की ओर बढ़ रही है। उन्होंने कहा कि शिक्षकों के मुद्दों को अनदेखी करते हुए वेतन दुगना करना, महंगाई भत्ता व ग्रामीण भत्ता के बकाये सहित सभी भत्ते बढ़ाना, शिक्षा क्रांति के झूठे सरकारी ड्रामे, बेरोजगार अध्यापकों पर अपने हकों की मांग कर रहे लोगों पर पुलिस द्वारा किए जा रहे अत्याचार, शिक्षा नीति 2020 को रद्द न करने के खिलाफ फतेहगढ़ साहिब जिला कॉम्प्लेक्स के सामने पंजाब के शिक्षा मंत्री का पुतला फूंका गया और जोरदार नारेबाजी की गई। इस अवसर पर संयोजक सुखविंदर सिंह चहल ने मीडिया से क्या कहा, सुने साहिब मार्कंड की इस खबर में।
ਜਿਹੜਾ ਅਸੀਂ ਅੱਜ ਸਿੱਖਿਆ ਮੰਤਰੀ ਦਾ ਪੁਤਲਾ ਫੂਕਿਆ, ਉਹ ਸਿਰਫ ਇਸ ਕਰਕੇ ਫੂਕਿਆ ਕਿ ਸਾਂਝਾ ਅਧਿਆਪਕ ਮੋਰਚਾ ਪੰਜਾਬ ਵੱਲੋਂ ਲੰਮੇ ਸਮੇਂ ਤੋਂ ਅਧਿਆਪਕ ਮਸਲਿਆਂ ਦੇ ਉੱਤੇ ਸਿੱਖਿਆ ਮੰਤਰੀ ਜੀ ਦੇ ਧਿਆਨ 'ਚ ਲਿਆਉਂਦੇ ਗਏ ਆ ਔਰ ਸਮੇਂ-ਸਮੇਂ ਦੇ ਉੱਤੇ ਜਦੋਂ ਸਿੱਖਿਆ ਮੰਤਰੀ ਜੀ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੇ ਸੀਗੇ, ਉਸ ਸਮੇਂ ਅਸੀਂ ਉਹਨਾਂ ਦੇ ਕੋਲ ਆਪਣਾ ਪ੍ਰੋਟੈਸਟ ਲੈ ਕੇ ਗਏ ਔਰ ਪ੍ਰੋਟੈਸਟ ਤੋਂ ਬਾਅਦ ਸਾਡੀਆਂ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਵੀ, ਪਰ ਪਿਛਲੇ ਲੰਮੇ ਸਮੇਂ ਤੋਂ ਸਿੱਖਿਆ ਮੰਤਰੀ ਜੀ ਨੇ ਸਾਡੇ ਨਾਲ ਨਾ ਕੋਈ ਮੀਟਿੰਗ ਕੀਤੀ ਆ ਤੇ ਜਿਹੜੀਆਂ ਮੀਟਿੰਗਾਂ ਪਹਿਲਾਂ ਸਾਡੀਆਂ ਹੋਈਆਂ, ਉਹਨਾਂ ਮੀਟਿੰਗਾਂ ਵਿੱਚ ਅਧਿਆਪਕਾਂ ਦੇ ਮਸਲਿਆਂ ਦੇ ਉੱਤੇ ਜਿਹੜੀਆਂ ਸਹਿਮਤੀਆਂ ਬਣੀਆਂ ਸੀ, ਉਹਨਾਂ ਦੇ ਵਿੱਚੋਂ ਕੋਈ ਵੀ ਲਾਗੂ ਨਹੀਂ ਕੀਤੀ। ਜਿਹਦੇ ਵਿੱਚ ਜਿਹੜੀਆਂ ਸਾਡੇ ਨਾਲ ਵਿੱਤੀ ਮਾਮਲਿਆਂ ਦੇ ਉੱਤੇ ਸੀਗੇ, ਉਹ ਵੀ ਸਾਡੇ ਚਾਹੇ ਡੀਏ ਆ, ਚਾਹੇ ਉਹ ਭੱਤੇ ਆ, ਚਾਹੇ ਉਹ ਅਧਿਆਪਕਾਂ ਦੀ ਰੈਗੂਲਰਾਈਜੇਸ਼ਨ ਦਾ ਮਾਮਲਾ ਹੈ, ਚਾਹੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਾ ਮਾਮਲਾ ਹੈ, ਉਹ ਸਾਰੇ ਪੈਂਡਿੰਗ ਪਏ ਆ। ਔਰ ਇਸੇ ਤਰ੍ਹਾਂ ਅਧਿਆਪਕਾਂ ਦੀਆਂ ਪ੍ਰਮੋਸ਼ਨਾਂ, ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਆ, ਬੀਪੀਓ ਦੀਆਂ ਅਸਾਮੀਆਂ ਖਾਲੀ ਆ, ਹੈੱਡਮਾਸਟਰਾਂ ਦੀਆਂ ਅਸਾਮੀਆਂ ਖਾਲੀ ਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਆ। ਉਹਨਾਂ ਦੇ ਉੱਤੇ ਸਰਕਾਰ ਦਾ ਭਰਨ ਦੇ ਉੱਤੇ ਕੋਈ ਧਿਆਨ ਨਹੀਂ ਹੈਗਾ। ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਅਸੀਂ ਲਗਾਤਾਰ ਉਹਨਾਂ ਦੇ ਧਿਆਨ 'ਚ ਲਿਆਉਣ ਦੇ ਬਾਵਜੂਦ ਇਹਨਾਂ ਦਾ ਹੱਲ ਨਾ ਹੋਣ ਕਰਕੇ ਸਾਂਝੇ ਅਧਿਆਪਕ ਮੋਰਚੇ ਪੰਜਾਬ ਵੱਲੋਂ ਸਿੱਖਿਆ ਮੰਤਰੀ ਜੀ ਦੇ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ, ਤਾਂ ਕਿ ਉਹ ਟੇਬਲ ਤੇ ਆ ਕੇ ਅਧਿਆਪਕ ਮਸਲਿਆਂ ਨੂੰ ਔਰ ਸਰਕਾਰ ਦੇ ਆਪਣੀ ਜਿਹੜੀ ਗੱਲ ਕੀਤੀ ਹੋਈ ਆ ਲੋਕਾਂ ਦੇ ਨਾਲ, ਉਹਨਾਂ ਨੂੰ ਪੂਰਾ ਕਰੇ। ਔਰ ਇਹਦੇ ਨਾਲ ਹੀ ਅਸੀਂ ਇਹ 10 ਤਰੀਕ ਨੂੰ ਜਿਹੜਾ ਹੈਗਾ ਸਾਡਾ ਅਸੀਂ ਝੰਡਾ ਮਾਰਚ ਆ ਜਿਹੜਾ ਸਿੱਖਿਆ ਮੰਤਰੀ ਦੇ ਹਲਕੇ ਤੋਂ ਸ਼ੁਰੂ ਕਰ ਰਹੇ ਹਾਂ। ਲਗਾਤਾਰ ਅਸੀਂ ਉਦੋਂ ਤੱਕ ਉਹ ਝੰਡੇ ਮਾਰਚ ਨੂੰ ਜਾਰੀ ਰੱਖਾਂਗੇ ਜਦੋਂ ਤੱਕ ਅਧਿਆਪਕਾਂ ਦੇ ਮਸਲਿਆਂ ਨੂੰ ਸਿੱਖਿਆ ਮੰਤਰੀ ਜੀ ਹੱਲ ਨਹੀਂ ਕਰ ਲੈਂਦੇ।